ਬਨੈਣ ਨਹੀਂ ਲੱਭਣ ਡਈ ਸਵੇਰ ਦੀ, ਮੈਂ ਧੋ ਕੇ ਸੁੱਕਣੇ ਪਾਈ ਆ।
ਪਤਾ ਕਰ, ਸਾਨੂੰ ਅਸੀਂ ਠੇਕਾ ਲਿਆ ਬਨੈਣ ਦਾ, ਕੀ ਪਤਾ ਕਿੱਥੇ ਐ।
ਕਿੱਥੇ? ایتھے ਮੈਂ ਸਾਰੇ ਵੇਖ ਲਈ ਆ।
ਵੇਖ ਲਾ ਫੇਰ ਅਸੀਂ।
ਆ ਤੂੰ ਤਲਾਸ਼ੀ ਦੇ ਨਾ।
ਓ ਤਲਾਸ਼ੀ ਦਵਾਂ, ਕੀ ਗੱਲ, ਨਾਕਾ ਲਾਇਆ ਤੂੰ? ਤਲਾਸ਼ੀ ਦਵਾਂ ਤੈਨੂੰ?
ਦੇ ਤਲਾਸ਼ੀ ਮੈਨੂੰ।
ਕੀ ਤਲਾਸ਼ੀ ਦੇਣੀ?
ਇੱਧਰ ਆ।
ਓ ਸਭ ਦੀ ਲੈ, ਅਰਸਲਾਨ ਦੀ ਲੈ।
ਮਿਹਨਤ ਕਰਨ ਆਇਆ ਨਾ ਬੱਚਿਆਂ ਲਈ ਤੇ ਘਰ ਭੇਜ। ਤੇਰਾ ਕੰਮ ਕੀ ਕਸੀਨੋ ਜਾਣਾ, ਉੱਥੇ ਜਾਣਾ ਕਲੱਬਾਂ 'ਚ ਗਾਣੇ ਸੁਣਨਾ।
ਇੰਜੋਏ ਨਾ ਕਰੀਏ?
ਪਾਕਿਸਤਾਨੀ ਕੁੜੀਆਂ ਦੇ।
ਨਾ, ਪਾਕਿਸਤਾਨੀ ਕੁੜੀਆਂ ਨਹੀਂ ਦੇਖਦਾ ਮੈਂ, ਮੇਰੇ ਤੇ ਇਲਜ਼ਾਮ ਨਾ ਲਾਈਂ।
ਤੇ ਉੱਥੇ ਤੂੰ ਜਾਣਾ ਕੀ ਲੈਣ? ਇੱਥੇ ਤੂੰ ਰੋਟੀ ਕਮਾਉਣ ਆਇਆ ਨਾ ਆਪਣੀ, ਤੇ ਪੈਸੇ ਸਹੀ ਤਰੀਕੇ ਨਾਲ ਪਿੱਛੇ ਭੇਜ। ਇੱਥੇ ਤੂੰ ਜਾਣਾ ਮੁਜਰੇ ਵੇਖਣ, ਉੱਥੇ ਕੀ ਐ ਤੇਰਾ, ਹੈਂ?
ਓ ਮੁਜਰੇ, ਤੂੰ ਮੇਰਾ ਕਾਹਦਾ ਅੱਬਾ ਲੱਗਾ ਵਾ? ਅਜਮਾਨ ਚ ਆਇਆ ਖਿੱਚਦਾ ਮੈਨੂੰ।
ਅੱਬਾ ਹੀ ਲੱਗਣਾ, ਜਦੋਂ ਇੱਕ ਕਮਰੇ 'ਚ ਰਹੀਏ ਤੇ ਤੈਨੂੰ ਨੇਕੀ ਦੀ ਹਦਾਇਤ ਦਈਏ।
ਸੈਰ ਸੂਰ ਮੈਂ ਕਰਨ ਜਾਣਾ ਵਾਂ, ਮੇਰੀ ਆਪਣੀ ਮਰਜ਼ੀ ਆ, ਮੈਂ ਐਂਟਰਟੇਨ ਨਾ ਹੋਵਾਂ?
ਓਕਾੜੇ ਦਾ ਮੁੰਡਾ ਨਹੀਂ ਸੀ ਆਪਣੇ ਨਾਲ ਨਦੀਮ ਜਿਹੜਾ?
ਹਾਂਜੀ।
ਨਦੀਮ ਬਿੱਲਾ ਬਿੱਲਾ।
ਹਾਂਜੀ, ਹਾਂਜੀ।
ਇਹੀ ਕੰਮ ਕਰਦਾ ਸੀ। ਜਿੱਦਣ ਇੱਥੋਂ ਗਿਆ ਨਾ, ਸ਼ਾਪਰ 'ਚ ਕੱਪੜੇ ਪਾਏ ਸੀ ਉਹਨੇ, ਕੱਖ ਨਹੀਂ ਸੀ ਉਹਦੇ ਕੋਲ। ਉਹਨਾਂ ਕੋਲ ਕੀ ਲੱਭਣਾ? ਬੇਵਫਾਈ ਆ ਸਾਰੀ।
ਓ ਯਾਰ, ਤੂੰ ਕਾਹਦੀਆਂ ਹੁੱਜਾਂ ਦੇਈ ਜਾਨਾ ਮੈਨੂੰ, ਬੇਵਫਾਈ ਆ ਤੇ ਇੰਜ ਆ ਉਂਜ ਆ।
ਉਹ ਨਹੀਂ ਹੁੰਦੀਆਂ ਕਿਸੇ ਦੀਆਂ ਬਣਦੀਆਂ।
ਬਣਦੀਆਂ ਨਹੀਂ ਕਿਸੇ ਦੀਆਂ। ਲੱਗਾ ਵਾਂ ਤੂੰ।
ਬਣਾਉਣਾ ਤੂੰ ਸੜਕਾਂ ਤੇ, ਜਾਨਾ ਤੇ ਮੁਜਰੇ ਵੇਖਣ।
ਓ ਯਾਰ, ਆ ਹਟ ਜਾ, ਹਟ ਜਾ, ਸਮਝਦਾ ਨਾ?
ਏਡਾ ਤੂੰ, ਆ ਸ਼ਰਟ ਤੂੰ ਇੰਜ ਪਾਈ ਜਿਵੇਂ ਅੱਲੂ ਅਰਜੁਨ ਦਾ ਸਾਲਾ ਹੁੰਦਾ।
ਓ ਖਲੋ ਜਾ ਏ, ਆਪਣੇ ਪੈਸਿਆਂ ਦੀ ਆ, ਤੇਰੇ ਕੋਲ ਲੈ ਕੇ ਨਹੀਂ ਪਾਏ, ਤੇਰੇ 200 ਦਿਰਹਮ ਦੇਣਾ ਨਾ।
ਸਾਲਿਆ, ਸ਼ਰਟ ਤੂੰ ਇੰਜ ਪਾਈ ਜਿਵੇਂ ਕਿ ਝੁਕੇਗਾ ਨਹੀਂ ਸਾਲਾ। ਹਾਂ। ਗੋਗੇ, ਬੰਦਾ ਬਣ ਜਾ, ਇਹ ਆਪਸ ਚ ਇੱਥੇ ਭੈਣਾਂ ਭਰਾਵਾਂ ਵਾਂਗੂ ਰਹੀਦਾ, ਤੇਰੇ ਹਰਕਤਾਂ ਨਹੀਂ ਰਹਿਣ ਵਾਲੀਆਂ।
ਸਲੀਮ, ਤੂੰ ਇੱਥੇ ਨਾ ਮਿਹਨਤ ਕਰਨ ਆਇਆ, ਲੋਕਾਂ ਨੂੰ ਬੰਦੇ ਬਣਾਉਣ ਨਹੀਂ ਆਇਆ।
ਓ ਮੈਂ ਤੇ 8 ਸਾਲ ਦਾ ਆਇਆ ਵਾਂ ਇੱਥੇ।
8 ਸਾਲ ਦਾ ਤੇ ਚੱਲ ਨਾ ਉੱਠ ਇੱਥੋਂ, ਮੈਂ ਕਮਰਾ ਬੰਦ ਕਰਨਾ।
ਕਰ ਰਿਹਾ। ਕਿਹੜਾ ਕਮਰਾ?
ਪਰੇ ਹੋ।